ਚਲੋ ਸਰ।
ਕੱਲ ਮਿਤੀ 23/4/2025 ਨੂੰ ਸਾਡੇ ਪੁਲਿਸ ਸਟੇਸ਼ਨ ਥਾਣਾ ਮੂਨਕ ਨੂੰ, ਪੁਲਿਸ ਟੀਮ ਨੂੰ ਇੱਕ ਸਫਲਤਾ ਹਾਸਲ ਹੋਈ ਹੈ, ਜੋ ਪੰਜਾਬ ਸਰਕਾਰ ਅਤੇ ਪੰਜਾਬ ਪੁਲਿਸ ਪ੍ਰਸ਼ਾਸਨ ਵੱਲੋਂ ਅਤੇ ਸਾਡੇ ਸੀਨੀਅਰ ਆਫੀਸਰਸ, ਸਾਡੇ ਮਾਨਯੋਗ ਐਸਐਸਪੀ ਸਾਹਿਬ ਸਰਦਾਰ ਸਰਤਾਜ ਸਿੰਘ ਚਹਿਲ ਜੀ ਤੇ ਸਾਡੇ ਡੀਐਸਪੀ ਮੂਨਕ ਸਰਦਾਰ ਗੁਰਿੰਦਰ ਸਿੰਘ ਬੱਲ ਸਾਹਿਬ, ਇਹਨਾਂ ਦੇ ਦਿਸ਼ਾ ਨਿਰਦੇਸ਼ ਅਨੁਸਾਰ ਜੋ ਇੱਕ ਮੁਹਿੰਮ ਚੱਲ ਰਹੀ ਹੈ ਯੁੱਧ ਨਸ਼ਾ ਵਿਰੁੱਧ, ਇਸੇ ਦੀ ਲੜੀ ਦੇ ਵਿੱਚ ਸਾਨੂੰ ਇੱਕ ਕਾਮਯਾਬੀ ਮਿਲੀ ਕਿ ਜਦੋਂ ਅਸੀਂ ਰਾਤ ਵੇਲੇ ਸਾਡੇ ਕੋਲ ਮੁਖਬਰੀ ਆਈ ਕਿ ਦੋ ਨਵਯੁਵਕ, ਦੋ ਨੌਜਵਾਨ ਜਾਖਲ ਸਾਈਡ ਤੋਂ ਆਉਂਦੇ ਹੋਏ ਮੂਨਕ ਦੇ ਵੱਖ-ਵੱਖ ਪਿੰਡਾਂ ਦੇ ਵਿੱਚ ਨਸ਼ੀਲੀ ਗੋਲੀਆਂ ਸਪਲਾਈ ਕਰਨ ਦਾ ਕੰਮ ਕਰਦੇ ਹਨ। ਉਹਨਾਂ ਨੂੰ ਕਾਬੂ ਕਰਨ ਲਈ ਸਾਡੀ ਇਮੀਡੀਏਟਲੀ ਟੀਮ ਦਾ ਗਠਨ ਕੀਤਾ ਗਿਆ ਤੇ ਪੁਲਿਸ ਪਾਰਟੀ ਵੱਲੋਂ ਉਹਨਾਂ ਦੋਨਾਂ ਨੂੰ ਬੱਲਣਾ ਰੋਡ ਸੂਏ ਕੋਲ ਕਾਬੂ ਕੀਤਾ ਗਿਆ ਔਰ ਉਹਨਾਂ ਕੋਲੋਂ ਅਸੀਂ ਤਕਰੀਬਨ 2000 ਗੋਲੀਆਂ ਬਰਾਮਦ ਕੀਤੀਆਂ, ਨਸ਼ੀਲੀ ਗੋਲੀਆਂ, ਜਿਸ ਤੋਂ ਬਾਅਦ ਬਰਾਮਦ ਕਰਨ ਤੋਂ ਬਾਅਦ ਇਹਨਾਂ ਦੇ ਖਿਲਾਫ ਬਣਦਾ ਕਾਨੂੰਨੀ ਕਾਰਵਾਈ ਅਮਲ ਵਿੱਚ ਲਿਆਂਦੇ ਹੋਏ ਮੁਕੱਦਮਾ ਨੰਬਰ 38 ਮਿਤੀ 23/4/2025 ਅਧੀਨ ਧਾਰਾ 22/85 ਅਸੀਂ ਦਰਜ ਰਜਿਸਟਰ ਕੀਤਾ।
ਸਰ, ਪਹਿਲਾਂ ਵੀ ਮੁਕੱਦਮੇ ਦਰਜ ਹੈ ਕੋਈ ਇਹਨਾਂ ਤੇ?
ਨਹੀਂ, ਇਹਨਾਂ ਦੇ ਪਹਿਲਾਂ ਐਜ਼ ਆਫ now ਹੁਣ ਤੱਕ ਤਾਂ ਨਹੀਂ ਹੈ, ਪਰ ਇਹ ਤਫਤੀਸ਼ ਦਾ ਪਾਰਟ ਹੈ। ਜੇ ਕੋਈ ਹੋਇਆ, ਇਹੋ ਜਿਹੀ ਗੱਲ ਸਾਹਮਣੇ ਆਈ ਤਾਂ ਤੁਹਾਡੇ ਨਾਲ ਸ਼ੇਅਰ ਕੀਤੀ ਜਾਊ।
ਸਰ, ਇਹ ਪਿੱਛੋਂ ਕਿੱਥੋਂ ਲੈ ਕੇ ਆਉਂਦੇ ਸੀ ਗੋਲੀਆਂ, ਪਤਾ ਲੱਗਿਆ ਕੁਛ?
ਇਹ ਹਲੇ ਜੀ ਦੇਖੋ ਪੜਤਾਲ ਦਾ ਵਿਸ਼ਾ ਹੈ। ਅਸੀਂ ਇਹਨਾਂ ਨੂੰ ਕੱਲ ਰਾਤ ਨੂੰ ਫੜਿਆ ਤੇ ਅੱਜ ਇਹਨਾਂ ਨੂੰ ਪੇਸ਼ ਕਰਾਂਗੇ ਜੀ ਮਾਨਯੋਗ ਅਦਾਲਤ, ਤੇ ਇਸ ਤੋਂ ਬਾਅਦ ਅਸੀਂ ਜਿਹੜੀ ਪੜਤਾਲ ਦੇ ਵਿੱਚ ਵੱਖ-ਵੱਖ ਜਿਹੜੇ ਵੀ ਗੱਲਾਂ ਸਾਹਮਣੇ ਆਉਣਗੀਆਂ, ਉਹ ਤੁਹਾਨੂੰ ਸ਼ੇਅਰ ਕਰਾਂਗੇ।